ਅਟਾਰੀ ਸਰਹੱਦ ਤੇ ਝੰਡਾ ਉਤਾਰਨ ਦੀ ਰਿਟਰੀਟ ਰਸਮ ਮੁੜ ਤੋਂ ਸੈਲਾਨੀਆਂ ਲਈ ਖੋਲ੍ਹੀ ਗਈ ਹੈ। ਇਸ ਮੌਕੇ ਰਿਟਰੀਟ ਰਸਮ ਨੂੰ ਵੇਖਣ ਆਉਣ ਲਈ ਲੋਕਾਂ ਦੀ ਵੱਡੀ ਭੀੜ ਇਕੱਠੀ ਹੋਈ। ਇਸ ਦੌਰਾਨ ਅੰਮ੍ਰਿਤਸਰ ਤੋਂ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਵੀ ਮੌਜੂਦ ਰਹੇ। ਔਜਲਾ ਨੇ ਬੀਐਸਐਫ ਦੇ ਜਵਾਨਾਂ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਪ੍ਰੇਰਿਤ ਕੀਤਾ ਤੇ ਉਹਨਾਂ ਦਾ ਮਨੋਬਲ ਵਧਾਇਆ। ਭਾਰਤ ਪਾਕਿਸਤਾਨ ਵਿਚਾਲੇ ਹੋਈ ਜੰਗਬੰਦੀ ਤੋਂ ਬਾਅਦ ਕੇਂਦਰ ਸਰਕਾਰ ਦੇ ਆਦੇਸ਼ ਤੇ ਤਿੰਨ ਜਗ੍ਹਾ ਤੇ ਰਿਟਰੀਟ ਰਸਮਾਂ ਨੂੰ ਮੁੜ ਸ਼ੁਰੂ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਅਟਾਰੀ, ਸਾਦਕੀ ਤੇ ਹੁਸੈਨੀਵਾਲਾ ਸ਼ਾਮਿਲ ਹਨ। ਔਜਲਾ ਨੇ ਲੋਕਾਂ ਨੂੰ ਵੱਧ ਚੜ੍ਹ ਕੇ ਇਸ ਰਸਮ ਨੂੰ ਦੇਖਣ ਆਉਣ ਅਤੇ ਬੀਐਸਐਫ ਦੇ ਜਵਾਨਾਂ ਦਾ ਹੌਸਲਾ ਵਧਾਉਣ ਦੀ ਅਪੀਲ ਕੀਤੀ।
ਹੁਣ ਅਸੀਂ ਅ, ਵਾਹਗਾ ਅਟਾਰੀ ਸਰਹੱਦ ਤੇ ਖੜੇ ਹਾਂ। ਹੁਣੇ retreat ceremony ਖਤਮ ਹੋਈ ਹੈ। ਬੀਐਸਐਫ ਦੇ ਸਾਡੇ ਜਵਾਨ ਔਰ ਅਫਸਰ ਸਾਹਿਬਾਨ ਦੇ ਨਾਲ ਅਸੀਂ ਇਹਨਾਂ ਨਾਲ ਬੈਠ ਕੇ ਇੱਥੇ ਦੇਖੀ ਹੈ। retreat ceremony ਸ਼ੁਰੂ ਹੋ ਚੁੱਕੀ ਹੈ ਔਰ ਆਈਸੀਪੀ ਦੇ ਉੱਤੇ ਅੱਜ ਪੂਰਾ ਰਸ਼ ਸੀ, ਦਸ ਹਜ਼ਾਰ ਦੇ ਕਰੀਬ ਲੋਕ ਅੱਜ ਇੱਥੇ ਆਏ ਸੀ। ਮੈਂ ਸਭਨਾਂ ਨੂੰ ਕਹਿਣਾ ਚਾਹੁੰਦਾ ਕਿ ਆਓ ਦੁਬਾਰਾ ਇਹ ਜਿਹੜੀ ਕੜਵਾਹਟ ਦੇ ਦਿਨਾਂ ਤੋਂ ਬਾਅਦ, ਕੋਈ ਬੇਚੈਨੀ ਤੋਂ ਬਾਅਦ ਨਵੀਂ ਫੇਰ ਸ਼ੁਰੂਆਤ ਤੇ ਇਹ ਜ਼ਿੰਦਗੀ ਨੂੰ ਲੈ ਕੇ ਜਾਈਏ। ਅੰਮ੍ਰਿਤਸਰ ਤੁਹਾਨੂੰ ਬੁਲਾ ਰਿਹਾ ਆ। ਇਹ retreat ceremony ਦੇ ਜਵਾਨ ਡੇਲੀ ਬਹੁਤ ਮਿਹਨਤ ਦੇ ਨਾਲ ਇਹ ਅ, ਸਾਰਾ ਕਰਦੇ ਨੇ ਤੇ ਮੈਂ ਸਭਨਾਂ ਨੂੰ ਬੇਨਤੀ ਕਰਦਾ ਕਿ ਸਾਰੇ ਅੰਮ੍ਰਿਤਸਰ ਪਹੁੰਚੋ ਔਰ ਇਹ ਦੁਬਾਰਾ ਤੋਂ ਜਿਹੜੀ ਸ਼ੁਰੂਆਤ ਹੈ ਇਹਦੀ ਹੋ ਚੁੱਕੀ ਹੈ ਔਰ ਮਾਹੌਲ ਸੇਮ ਹੀ ਹੈ ਔਰ ਵਹੀ ਖੁਸ਼ਗਵਾਰ ਮਾਹੌਲ ਅ, ਅੰਮ੍ਰਿਤਸਰ ਤੁਹਾਨੂੰ ਵੇਟ ਕਰ ਰਿਹਾ। ਮੇਰੀ ਅੰਮ੍ਰਿਤਸਰ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਹੁਣ ਥੋੜੇ ਦਿਨ ਥੋੜਾ ਜਿਹਾ ਰਸ਼ ਘੱਟ ਹੈ, ਪੈਂਤੀ ਚਾਲੀ ਹਜ਼ਾਰ ਦੀ ਇਹਦੀ ਕਪੈਸਿਟੀ ਹੈਗੀ ਹੈ। ਅੱਜ ਦਸ ਹਜ਼ਾਰ ਸੀ, ਸ਼ਨੀ ਐਤਵਾਰ ਤੇ ਆਂਦੇ ਫੁੱਲ ਹੋ ਜਾਣਾ, ਪਰ ਤੁਸੀਂ ਜ਼ਰੂਰ ਆਓ, ਸਾਰੇ ਅੰਮ੍ਰਿਤਸਰ ਵਾਸੀ ਜ਼ਰੂਰ ਵੇਖਣ ਲਈ ਆਓ। ਇਹ ਇੱਕ ਇਹਦੇ ਨਾਲ ਕੀ ਹੈ ਕਿ ਲੋਕਾਂ ਦੇ ਵਿੱਚ ਜੋਸ਼ ਭਰਦਾ ਹੈ, ਲੋਕ ਤੁਹਾਡੇ ਵੱਲ ਵੇਖ ਕੇ ਹੋਰ ਇੱਧਰ ਨੂੰ ਆਉਣਗੇ ਔਰ ਇਸ ਦੀ ਮੈਂ ਬੀਐਸਐਫ ਦੀ ਬਹੁਤ ਸਰਾਹਨਾ ਕਰਦਾ ਹਾਂ ਔਰ ਆਰਮੀ ਦੀ ਖਾਸ ਕਰਕੇ ਔਰ ਬੀਐਸਐਫ ਦੀ, ਜਿਨ੍ਹਾਂ ਨੇ ਇਸ ਯੁੱਧ ਦੇ ਸਮੇਂ ਦੇ ਵਿੱਚ ਇਹਨਾਂ ਦੇ ਉੱਤੇ ਇਸ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਬੜੀ ਸ਼ਿੱਦਤ ਦੇ ਨਾਲ ਜੌਬ ਕੀਤੀ ਹੈ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। Thank you.
ਇਸ ਦੇ ਨਾਲ ਹੀ ਉਹਨਾਂ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਰੋਕਣ ਲਈ ਐਂਟੀ ਡਰੋਨ ਸਿਸਟਮ ਨੂੰ ਲਾਗੂ ਕੀਤਾ ਜਾਵੇ ਅਤੇ ਇਸ ਤਸਕਰੀ ਨੂੰ ਦਹਿਸ਼ਤਗਰਦੀ ਘੋਸ਼ਿਤ ਕੀਤਾ ਜਾਵੇ। ਇਸ ਮੌਕੇ ਉਹਨਾਂ ਨੇ ਸਰਹੱਦ ਤੇ ਬਣੇ ਮਿਊਜ਼ੀਅਮ ਦਾ ਦੌਰਾ ਵੀ ਕੀਤਾ ਤੇ ਬੀਐਸਐਫ ਅਧਿਕਾਰੀਆਂ ਨਾਲ ਗੈਰ ਰਸਮੀ ਮੁਲਾਕਾਤ ਕੀਤੀ। ਜ਼ਿਕਰਯੋਗ ਹੈ ਕਿ ਅਟਾਰੀ ਤੇ ਰਿਟਰੀਟ ਰਸਮ ਦੇ ਰਾਹੀਂ ਨਾ ਸਿਰਫ ਲੋਕ ਰਾਸ਼ਟਰੀ ਗਰਵ ਮਹਿਸੂਸ ਕਰ ਰਹੇ ਹਨ, ਬਲਕਿ ਸਰਹੱਦ ਤੇ ਡਿਊਟੀ ਦੇ ਰਹੇ ਜਵਾਨਾਂ ਦਾ ਹੌਸਲਾ ਵੀ ਵੱਧ ਰਿਹਾ ਹੈ। ਵੇਖਦੇ ਰਹੋ Punjabi Television.